ਹੈਲੋ ਦੋਸਤੋ, ਕੀ ਹਾਲ ਚਾਲ ਏ? ਅੱਜ ਦੀ ਕਹਾਣੀ ਹੈਗੀ ਏ, ਜੇਕਰ ਤੁਸੀਂ ਵੀ ਆਪਦੇ ਘਰ ਵਿੱਚ ਕੋਈ ਨੌਕਰਾਣੀ ਵਗੈਰਾ ਰੱਖਦੇ ਹੋ ਤੇ ਇਹ ਕਹਾਣੀ ਜ਼ਰੂਰ ਸੁਣੋ। ਇਹ ਬਿਲਕੁਲ ਰੀਅਲ ਸਟੋਰੀ ਏ, ਜਿਹੜੀ ਕਿ 2024 ਦੇ ਵਿੱਚ ਗਜ਼ੀਆਬਾਦ ਦੀ ਸਟੋਰੀ ਏ। ਚਲੋ ਆਪਾਂ ਸ਼ੁਰੂ ਕਰਦੇ ਹਾਂ ਕਿ ਗਜ਼ੀਆਬਾਦ ਦੀ ਇੱਕ ਪਬਲਿਕ ਸੁਸਾਇਟੀ ਦੇ ਵਿੱਚ ਰਹਿਣ ਵਾਲਾ ਨਿਤਿਨ ਗੌਤਮ, ਉਹ ਆਪਦੇ ਪਰਿਵਾਰ ਦੇ ਨਾਲ ਉੱਥੇ ਰਹਿ ਰਿਹਾ ਹੁੰਦਾ ਹੈ। ਉਹ ਇੱਕ ਬਿਜ਼ਨਸ ਵਗੈਰਾ ਕਰ ਰਿਹਾ ਹੁੰਦਾ ਹੈ, ਜਿਸ ਦੇ ਦੌਰਾਨ ਉਹ ਉੱਥੇ ਰਹਿ ਕੇ ਤੇ ਉਸ ਦੇ ਇੰਨਾ ਬਿਜ਼ੀ ਸ਼ਡਿਊਲ ਹੁੰਦਾ ਹੈ, ਜਿਸ ਕਰਕੇ ਉਸ ਨੂੰ ਆਪਦੇ ਘਰ ਦੇ ਵਿੱਚ ਨੌਕਰਾਣੀ ਰੱਖਣੀ ਪੈਂਦੀ ਹੈ ਤੇ 8 ਸਾਲ ਤੋਂ ਇਹ ਨੌਕਰਾਣੀ ਕੰਮ ਕਰ ਰਹੀ ਹੁੰਦੀ ਹੈ, ਜਿਸ ਦਾ ਨਾਮ ਹੁੰਦਾ ਹੈ ਰੀਨਾ। ਠੀਕ ਹੈ, ਰੀਨਾ ਬਹੁਤ ਪਹਿਲਾਂ ਵਧੀਆ ਕੰਮ ਕਰਦੀ ਸੀ, ਬਹੁਤ ਹੀ ਜ਼ਿਆਦਾ ਸਾਫ਼ ਸੁਥਰਾ ਕੰਮ ਕਰਦੀ ਸੀ। ਜਦੋਂ 8 ਸਾਲ ਦੇ ਬਾਅਦ ਪਤਾ ਨਹੀਂ ਉਸ ਨੂੰ ਕੀ ਹੁੰਦਾ ਹੈ ਕਿ ਜਿਹੜਾ ਉਹ ਇਹੋ ਜਿਹੀ ਹਰਕਤ ਕਰਦੀ ਏ। ਹੁੰਦਾ ਕੀ ਹੈ, ਜਿਹੜਾ ਨਿਤਿਨ ਹੁੰਦਾ ਉਹ ਕੁਛ ਟਾਈਮ ਤੋਂ ਬਿਮਾਰ ਰਹਿਣ ਲੱਗ ਜਾਂਦਾ ਹੈ। ਜਦੋਂ ਉਹ ਬਿਮਾਰ ਰਹਿਣ ਲੱਗ ਜਾਂਦਾ ਹੈ ਤੇ ਉਹ ਉਸ ਦੇ ਪੇਟ ਦੇ ਵਿੱਚ ਪ੍ਰੋਬਲਮ ਆ ਜਾਂਦੀਆਂ ਨੇ, ਲੀਵਰ ਦੇ ਵਿੱਚ, ਜਿਸ ਕਰਕੇ ਕਿ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੁੰਦਾ ਹੈ, ਉਹ ਦਵਾਈ ਵਗੈਰਾ ਖਾਂਦਾ ਰਹਿੰਦਾ ਹੈ। ਹੌਲੀ ਹੌਲੀ ਜਦੋਂ ਉਸ ਦੇ ਦੂਸਰੇ ਮੈਂਬਰਾਂ ਨੂੰ ਵੀ ਉਹ ਸੇਮ ਪਰੇਸ਼ਾਨੀ ਹੋ ਰਹੀ ਹੁੰਦੀ ਹੈ ਤਾਂ ਉਹ ਡਾਕਟਰ ਦੇ ਨਾਲ ਸਲਾਹ ਕਰਦਾ ਹੈ। ਜਦੋਂ ਡਾਕਟਰ ਉਹ ਸਲਾਹ ਕਰਦਾ ਹੈ ਤੇ ਡਾਕਟਰ ਉਸ ਨੂੰ ਕਹਿੰਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਜਾਂ ਹੈ ਨਾ ਖਾਣੇ ਨੂੰ ਕੋਈ ਲੈ ਕੇ ਕੋਈ ਪ੍ਰੋਬਲਮ ਹੋਵੇਗੀ। ਜਿਸ ਤੋਂ ਬਾਅਦ ਉਸ ਦੀ ਵਾਈਫ, ਜਿਸ ਦਾ ਨਾਮ ਹੁੰਦਾ ਹੈ ਰੂਪਨ, ਉਹ ਵੀ ਆਪਦੇ ਘਰ ਦੇ ਵਿੱਚ ਧਿਆਨ ਦੇਣ ਲੱਗ ਜਾਂਦੀ ਹੈ। ਕਿਚਨ ਦੇ ਵਿੱਚ ਕਿ ਵੀਡੀਓ ਰਿਕਾਰਡਿੰਗ ਵਗੈਰਾ ਕੈਮਰਾ ਛੋਟਾ ਲਵਾ ਦਿੰਦੇ ਨੇ ਕਿ ਜਿੱਥੋਂ ਪਤਾ ਲੱਗਦਾ ਰਹੇ ਕਿ ਸਾਡਾ ਖਾਣਾ ਕਿਸ ਤਰ੍ਹਾਂ ਤਿਆਰ ਹੁੰਦਾ ਹੈ। ਜਿਸ ਕਰਕੇ ਕਿ ਉਹ ਜਦੋਂ ਆਪਦਾ ਲਾ ਦਿੰਦੇ ਆ ਕੈਮਰਾ ਤੇ ਤਾਂ ਜੋ ਕਿ ਉਹਨਾਂ ਦੇ ਜੋ ਵੀ ਕਿਚਨ ਵਿੱਚ ਹੋ ਰਿਹਾ ਉਹ ਸਾਨੂੰ ਪਤਾ ਲੱਗ ਸਕੇ। ਜਿਸ ਤੋਂ ਬਾਅਦ ਕਿ ਉਹ ਇੱਕ ਵੱਡੀ ਘਟਨਾ ਦੇਖਦੇ ਨੇ। ਉਹ ਕੀ ਦੇਖਦੇ ਨੇ ਕਿ ਰੀਨਾ ਪਹਿਲਾਂ ਆਪਦਾ ਜਦੋਂ ਬਾਥਰੂਮ ਕਰਦੀ ਹੈ ਤੇ ਉਸ ਨੂੰ ਕਿਸੇ ਬਰਤਨ ਦੇ ਵਿੱਚ ਪਾਉਂਦੀ ਹੈ, ਪਾਉਣ ਤੋਂ ਬਾਅਦ ਉਸ ਦੇ ਨਾਲ ਹੀ ਆਟਾ ਗੁੰਨ੍ਹਦੀ ਹੈ। ਜਦੋਂ ਉਹ ਆਟਾ ਗੁੰਨ੍ਹਦੀ ਹੈ, ਉਸ ਆਟੇ ਦੀਆਂ ਹੀ ਰੋਟੀਆਂ ਉਹਨਾਂ ਦੇ ਅੱਗੇ ਰੱਖਦੀ ਹੈ ਬਣਾ ਕੇ। ਜਿਹੜੀ ਘਟਨਾ ਨੂੰ ਦੇਖ ਕੇ ਤੇ ਉਸ ਦੇ ਜਿਹੜੇ ਉਸ ਦੀ ਵਾਈਫ ਹੈ, ਉਹ ਹੈਰਾਨ ਰਹਿ ਜਾਂਦੀ ਹੈ ਤੇ ਉਹ ਆਪਦੇ ਪਤੀ ਨੂੰ, ਗੌਤਮ ਨੂੰ ਦਿਖਾਉਂਦੀ ਹੈ ਕਿ ਆਪਣੇ ਘਰ ਦੇ ਵਿੱਚ ਆਹ ਹੋ ਰਿਹਾ। ਜਿਸ ਦਿਨ ਇਹ ਚੀਜ਼ ਰਿਕਾਰਡ ਕੀਤੀ ਗਈ, ਉਹ 14 ਤਰੀਕ, 14 ਨਵੰਬਰ 2024 ਦਾ ਸਮਾਂ ਸੀ। ਫਿਰ ਉਹਨਾਂ ਨੇ ਨਜ਼ਦੀਕੀ ਆਪਦੇ ਪੁਲਿਸ ਸਟੇਸ਼ਨ ਜਾਂਦੇ ਨੇ, ਉੱਥੇ ਜਾ ਕੇ ਉਸ ਦੀ ਵੀਡੀਓ ਦਿਖਾਉਂਦੇ ਨੇ। ਆਪਾਂ ਨਾਲ ਇੱਧਰ ਵੀਡੀਓ ਅਟੈਚ ਕਰ ਦਾਂਗੇ। ਤੇ ਉਹ ਜਦੋਂ ਵੀਡੀਓ ਦਿਖਾਉਂਦੀ ਹੈ ਕਿ ਹਾਂ ਕਿ ਇਸ ਤਰ੍ਹਾਂ ਕਿ ਉਹਨੇ ਆਪਦਾ ਕਿ ਵਾਸ਼ਰੂਮ ਕਰਕੇ ਤੇ ਆਟਾ ਗੁੰਨ੍ਹ ਕੇ ਇਹਨਾਂ ਨੂੰ। ਫਿਰ ਜਦੋਂ ਉੱਥੇ ਰੀਨਾ ਨੂੰ ਬੁਲਾਇਆ ਜਾਂਦਾ ਹੈ, ਰੀਨਾ ਪਹਿਲਾਂ ਤਾਂ ਕਾਫੀ ਟਾਈਮ ਮੁੱਕਰਦੀ ਏ, ਕਹਿੰਦੀ ਏ ਕਿ ਨਹੀਂ, ਮੈਂ ਇਹੋ ਜਿਹਾ ਕੁਝ ਨਹੀਂ ਕੀਤਾ। ਕਾਫੀ ਟਾਈਮ ਉਸ ਤੋਂ ਪੁੱਛਤਾਛ ਤੋਂ ਬਾਅਦ ਫਿਰ ਉਸ ਨੂੰ ਜਦੋਂ ਉਸ ਦੀ ਜਿਹੜੀ ਵੀਡੀਓ ਬਣਾਈ ਹੁੰਦੀ ਹੈ, ਉਹ ਦਿਖਾਈ ਜਾਂਦੀ ਹੈ। ਉਸ ਤੋਂ ਬਾਅਦ ਉਹ ਸੱਚ ਬੋਲ ਦਿੰਦੀ ਹੈ। ਉਹ ਕਹਿੰਦੀ ਹੈ ਕਿ ਹਾਂ ਕਿ ਮੈਂ ਪਹਿਲਾਂ ਵਧੀਆ ਸੀ, ਪਰ ਮੈਨੂੰ ਜਿਹੜਾ ਨਿਤਿਨ ਗੌਤਮ ਹੈ, ਉਹ ਮੈਨੂੰ ਨਿੱਕੀ ਨਿੱਕੀ ਗੱਲਾਂ ਤੋਂ ਡਾਂਟਦਾ ਰਹਿੰਦਾ ਸੀ, ਛੋਟੀਆਂ ਛੋਟੀਆਂ ਗਲਤੀਆਂ ਕੱਢਦਾ ਰਹਿੰਦਾ ਸੀ, ਜਿਸ ਕਰਕੇ ਮੈਂ ਕਿ ਇਸ ਨੂੰ ਕਿ ਐਵੇਂ ਵਾਸ਼ਰੂਮ ਕਰਕੇ, ਹਨਾ, ਕਿ ਰੋਟੀਆਂ ਖਵਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਕਰਕੇ ਉਹਨਾਂ ਦੇ ਸਾਰੇ ਪਰਿਵਾਰ ਦੇ ਵਿੱਚ ਪ੍ਰੋਬਲਮ ਆ ਰਹੀ ਸੀ। ਇਸ ਤੋਂ ਬਾਅਦ ਉਹਨਾਂ ਦਾ ਇਹ ਕਹਿਣਾ ਸੀ ਕਿ ਹਾਂ, ਕਿ ਇਸ ਨੂੰ ਕੋਈ ਨਾ ਕੋਈ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹੋ ਜਿਹਾ ਅਜੇ ਕੋਈ ਕਾਨੂੰਨ ਨਹੀਂ ਸੀ ਬਣਿਆ। ਇਸ ਕਰਕੇ ਹੁਣ ਉਹ ਕਾਨੂੰਨ ਬਣ ਰਿਹਾ ਹੈ ਤੇ ਉਸ ਨੂੰ ਕੋਈ ਸਜ਼ਾ ਦਿੱਤੀ ਜਾਵੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਹੁਣ ਕਿਸੇ ਹੋਰ ਵੀਡੀਓ ਦੇ ਨਾਲ।